ਅੱਜ 8 ਲਾਇਬ੍ਰੇਰੀਆਂ ਦਾ ਉਦਘਾਟਨ ਹੋਇਆ, 4 ਮਹਿਲ ਕਲਾਂ ਹਲਕੇ ਦੀਆਂ, 4 ਭਦੌੜ ਹਲਕੇ ਦੀਆਂ। ਬੜੀਆਂ ਮਾਡਰਨ ਤੇ ਸ਼ਾਨਦਾਰ ਲਾਇਬ੍ਰੇਰੀਆਂ ਨੇ, ਤੁਸੀਂ ਵਿਜ਼ਿਟ ਵੀ ਕਰਕੇ ਆਇਓ। ਤੇ ਜਿੱਥੇ ਬੱਚਿਆਂ ਨੂੰ ਨੌਲੇਜ ਦੀਆਂ ਕਿਤਾਬਾਂ ਜਾਂ ਫਿਕਸ਼ਨ ਜਾਂ ਫਿਰ ਹੋਰ ਜਿਹੜੀਆਂ ਵਿਸ਼ਿਆਂ ਦੀਆਂ ਕਿਤਾਬਾਂ ਮਿਲਣਗੀਆਂ, ਉੱਥੇ ਜਿਹੜੀਆਂ ਸਕੂਲ ਦੇ ਵਿਸ਼ਿਆਂ ਦੀਆਂ ਕਿਤਾਬਾਂ ਵੀ ਉਹ ਪੜ੍ਹ ਸਕਦੇ ਨੇ। ਕਈ ਵਾਰੀ ਘਰੇ ਮਾਹੌਲ ਨਹੀਂ ਬਣਦਾ ਪੜ੍ਹਨ ਦਾ, ਤਾਂ ਉਹ ਬੱਚੇ ਉੱਥੇ ਆ ਕੇ ਵੀ ਬਹਿ ਕੇ ਪੜ੍ਹ ਸਕਦੇ ਨੇ, ਜਿਹਦੇ ਨਾਲ ਸਿਟਿੰਗ ਵਧੂਗੀ। ਅਸੀਂ ਹੁਣ ਤੱਕ ਪੰਜਾਬ ਦੇ ਵਿੱਚ ਕਾਫੀ ਲਾਇਬ੍ਰੇਰੀਆਂ ਬਣਾਈਆਂ ਨੇ ਔਰ ਸਾਰੀਆਂ ਕਾਮਯਾਬ ਚੱਲ ਰਹੀਆਂ ਨੇ, ਧੂਰੀ ਹਲਕੇ 'ਚ ਵੀ ਔਰ ਜਗਰਾਉਂ ਵੀ। ਔਰ ਜਦੋਂ ਵੀ ਮੌਕਾ ਮਿਲਦਾ, ਅਸੀਂ ਚਾਹੁੰਦੇ ਹਾਂ ਕਿ ਇੱਕ ਸ਼ਾਨਦਾਰ ਲਾਇਬ੍ਰੇਰੀ ਹੋਵੇ ਜਿੱਥੇ ਜਿਹੜੀ ਮਰਜ਼ੀ ਉਮਰ ਦਾ ਬੰਦਾ ਉੱਥੇ ਜਾਵੇ। ਬੜਾ ਵਧੀਆ ਸ਼ਾਨਦਾਰ ਫਰਨੀਚਰ ਹੈ ਔਰ ਨਾਲ AC ਲੱਗੇ ਹੋਏ ਨੇ, ਬਾਥਰੂਮ ਨੇ, ਉੱਥੇ ਬਹੁਤ ਵਧੀਆ ਬੈਠਣ ਦਾ ਪ੍ਰਬੰਧ ਹੈ। ਤੇ ਮੈਨੂੰ ਉਮੀਦ ਹੈ ਕਿ ਸਾਡੇ ਬੱਚੇ ਵੀ ਤੇ ਸਾਡੇ ਹੋਰ ਪੰਜਾਬੀ ਵੀ ਜਿਹੜੇ ਨੇ, ਉਹ ਇਹਨਾਂ ਲਾਇਬ੍ਰੇਰੀਆਂ ਦਾ ਇਸਤੇਮਾਲ ਕਰਨ।
ਸਰ, ਅਨਮੋਲ ਗਗਨ ਵੱਲੋਂ ਅਸਤੀਫਾ ਦਿੱਤਾ ਗਿਆ ਸਰ ਅੱਜ, ਕਿਵੇਂ ਦੇਖਦੇ ਹੈਗੇ ਸਰ?
ਮੈਨੂੰ ਹਜੇ ਥੋੜ੍ਹਾ ਜਿਹਾ ਪਤਾ ਲੱਗਿਆ, ਜਾ ਕੇ ਅਸੀਂ ਪਾਰਟੀ ਦੀ ਮੀਟਿੰਗ ਕਰਾਂਗੇ, ਉਸ 'ਚ ਪਤਾ ਲੱਗੇਗਾ।
ਮਾਨ ਸਾਹਿਬ, ਭਦੌੜ ਹਲਕਾ ਲੰਮੇ ਸਮੇਂ ਬਾਅਦ ਸਿਆਸਤ ਦੇ ਵਿੱਚ ਆਇਆ ਜੀ,
ਭਦੌੜ ਨੂੰ ਤਾਂ ਕਦੇ ਵੀ ਜਵਾਬ ਨਹੀਂ ਦਿੱਤਾ ਸੀ। ਭਦੌੜ ਵਾਸਤੇ ਤਾਂ ਅਸੀਂ 48 ਕਰੋੜ ਰੁਪਏ ਤੱਕ ਲਈ ਪਾਣੀ ਦੇ ਜਿਹੜੇ ਚੈਨਲਾਈਜ਼ ਕਰਨ ਵਾਸਤੇ, ਕੱਸੀਆਂ ਸੂਇਆਂ ਵਾਸਤੇ, ਇੱਕ ਰਜਵਾਹੇ ਲਈ।
ਇੱਕ ਰਜਵਾਹੇ ਲਈ ਹੈ ਜੀ ਉਹ ਤਾਂ।
ਸੋ ਭਦੌੜ ਵਾਲਿਆਂ ਲਈ ਤਾਂ ਜਾਨ ਹਾਜ਼ਰ ਹੈ, ਸਾਡੇ ਲਈ ਤਾਂ ਹਰ ਇਲਾਕਾ ਇੱਕੋ ਜਿਹਾ ਹੀ ਹੈ। ਸੋ ਭਦੌੜ, ਸ਼ਹਿਣਾ ਜਾਂ ਮੀਤ ਹੋਰਾਂ ਦਾ ਹਲਕਾ ਬਰਨਾਲਾ, ਸੋ ਅਸੀਂ ਕਦੇ ਵੀ ਜਵਾਬ ਨਹੀਂ ਦਿੱਤਾ ਕਿ ਇਸ ਕੰਮ ਨੂੰ। ਤਰੱਕੀ ਵਾਲੇ ਕੰਮਾਂ ਵਾਸਤੇ ਪੰਜਾਬ ਦੇ ਖਜ਼ਾਨੇ ਦੇ ਮੂੰਹ ਹਮੇਸ਼ਾ ਪੰਜਾਬੀਆਂ ਵੱਲ ਖੁੱਲ੍ਹੇ ਆ।
ਮਾਨ ਸਾਹਿਬ, ਤੁਸੀਂ ਨਸ਼ੇ ਨੂੰ ਲੈ ਕੇ ਕਿਹਾ ਆਉਣ ਵਾਲੇ ਦਿਨਾਂ ਦੇ ਵਿੱਚ ਵੱਡੀਆਂ ਮਸਲਿਆਂ ਦੇ ਉਜਾਗਰ ਕਰੇ ਜਾਣਗੇ, ਕੀ ਮਤਲਬ ਕਿਵੇਂ ਦੀ ਉਹਦੇ ਲਈ ਰਣਨੀਤੀ ਤਿਆਰ ਕੀਤੀ?
ਬਸ ਉਹ ਪੜ੍ਹ ਲਿਓ, ਪੜ੍ਹ ਲਿਓ ਤੁਸੀਂ ਅਖਬਾਰ 'ਚ, ਤੁਹਾਨੂੰ ਪਤਾ ਲੱਗ ਜਾਊਗਾ। ਤੇ ਜਿਹੜਾ ਵੀ ਪੰਜਾਬ ਦੀ ਨਸ਼ੇ ਲੋਕਾਂ ਨੂੰ ਨਸ਼ੇ ਰਾਹੀਂ ਪੰਜਾਬ ਦੀ ਜਵਾਨੀ ਨੂੰ ਬਰਬਾਦ ਕਰੂਗਾ ਜਾਂ ਉਹਨਾਂ ਦੇ ਘਰ ਬਰਬਾਦ ਕਰੂਗਾ ਜਾਂ ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਖਰਾਬ ਕਰੂਗਾ, ਉਹ 'ਤੇ ਕੋਈ ਰਹਿਮ ਨਹੀਂ ਕੀਤਾ ਜਾਊਗਾ, ਕੋਈ ਤਰਸ ਨਹੀਂ ਕੀਤਾ ਜਾਊਗਾ, ਉਹਨੂੰ ਬਣਦੀ ਸਜ਼ਾ ਮਿਲੇਗੀ।
ਬਿਕਰਮ ਮਜੀਠੀਆ ਬਾਰੇ ਸਰ ਕੀ ਕਹਿਣਾ ਸਰ?
ਸਿਰਫ
ਬਿਕਰਮ ਮਜੀਠੀਆ ਸਰ।
ਸਰ,
ਸਾਰਾ ਕੁਝ ਅਨਾਉਂਸ ਕਰਤਾ, ਸਾਰਾ ਕੁਝ ਅਨਾਉਂਸ
ਸਰ, ਬਿਕਰਮ ਮਜੀਠੀਆ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਉਹਨਾਂ ਦਾ ਦੇਖੋ ਕਾਨੂੰਨ, ਹੁਣ ਤੱਕ ਕਾਨੂੰਨ ਹੈ ਜੀ। ਅੱਜ ਕਾਨੂੰਨ ਨੇ ਉਹਨਾਂ ਦੀ ਨਿਆਂਇਕ ਹਿਰਾਸਤ 'ਚ ਹੋਰ ਵਾਧਾ ਕਰਤਾ, ਠੀਕ ਹੈ ਨਾ? ਉਹ ਤਾਂ ਹੁਣ ਤਾਂ ਵਕੀਲਾਂ ਦੀ ਲੜਾਈ ਆਪਸ 'ਚ, ਤੇ ਅਸੀਂ ਆਪਣੇ ਵੱਲੋਂ ਸਬੂਤ ਪੇਸ਼ ਕਰਾਂਗੇ, ਉਹ ਵੀ ਕਰ ਦੇਣ, ਤੇ ਲੜਾਈ ਕਾਨੂੰਨ ਦੀ ਥੋੜ੍ਹੀ ਲੰਬੀ ਚੱਲਦੀ ਹੈ।
ਹਸਪਤਾਲ ਵੀ ਅਪਡੇਟ ਕਰਨੇ, ਹਸਪਤਾਲ ਵੀ ਅਪਡੇਟ ਕਰਨੇ ਨੇ, ਪਿੰਡਾਂ ਦੇ ਟੋਬੇ ਅਪਡੇਟ ਕਰਨੇ ਨੇ, ਹਰੇਕ ਪਿੰਡ ਨੂੰ ਬਹੁਤ ਸ਼ਾਨਦਾਰ ਗਰਾਊਂਡ ਦੇਣੇ ਨੇ, ਖੇਡਣ ਦੇ ਗਰਾਊਂਡ, ਤਾਂ ਕਿ ਬੱਚੇ ਜਿਹੜੇ ਨੇ ਉਹ ਗਰਾਊਂਡਾਂ 'ਚ ਜਾਣ, ਤਾਂ ਕਿ ਉਹ ਬੁਰੀ ਸੰਗਤ ਤੋਂ ਜਾਂ ਡਰੱਗ ਦੀ ਇੱਕੋ ਇੱਕ ਘਾਟ ਹੈ ਖੇਡਾਂ, ਤੇ ਖੇਡਾਂ ਦੇ ਵਿੱਚ ਅਸੀਂ ਕਾਫੀ ਅਚੀਵਮੈਂਟ ਕਰ ਰਹੇ ਹਾਂ।
ਮਾਨ ਸਾਹਿਬ, ਜ਼ਰੂਰੀ ਸਵਾਲ ਹੈ ਜੀ ਇੱਕ।
ਹਸਪੀਟਲ ਆ ਜਿਹੜਾ ਅੱਧੀ ਆਧੁਨਿਕ ਹਸਪੀਟਲਾਂ 'ਚ ਪਊਗਾ ਨਹੀਂ ਪਊਗਾ?
ਬਿਲਕੁਲ ਪਊਗਾ ਜੀ, ਬਿਲਕੁਲ ਬਿਲਕੁਲ ਪਊਗਾ ਜੀ।
20 ਸਾਲਾਂ ਤੋਂ ਸੁਣਦੇ ਆ ਰਹੇ।
ਬਹੁਤ ਸਾਰੇ ਹਸਪਤਾਲ ਅਪਡੇਟ ਕੀਤੇ ਨੇ, ਬਹੁਤ ਸਾਰੇ ਹਸਪਤਾਲ ਆਉਣ ਵਾਲੇ ਦਿਨਾਂ 'ਚ ਅਪਡੇਟ ਹੋਣ।